ਕੈਨੇਡਾ ਦੇ ਕਿਊਬਿਕ ਸੂਬੇ 'ਚ ਪੱਗ 'ਤੇ ਫੇਰ ਪਾਬੰਦੀ ਲਾ ਦਿੱਤੀ ਗਈ ਹੈ।
ਸਿੱਖ ਧਰਮ ਤੇ ਤਾਂ ਬਈ ਇਹਦੇ ਨਾਲੋਂ ਵੱਡਾ ਹਮਲਾ ਹੋਰ ਕੋਈ ਹੋ ਹੀ ਨਹੀਂ ਸਕਦਾ।
ਜੀ।
ਜੇ ਇਹ ਕਿਹਾ ਜਾਵੇ ਕਿ ਦਸਤਾਰ ਤੇ ਪਾਬੰਦੀ ਹੈ। ਸਿੱਖ ਮਸਲਿਆਂ ਬਾਰੇ ਕੋਈ ਸਿੱਖ ਐਮਪੀ, ਕੋਈ ਸਿੱਖ ਐਮਐਲਏ, ਕੋਈ ਸਿੱਖ ਲੀਡਰ ਕੁਛ ਨਹੀਂ ਬੋਲਦਾ। ਜਿਹੜਾ ਹੈਗਾ ਜੀ ਉਹ ਦਸਤਾਰ ਨਹੀਂ ਸਜਾਈ ਜਾ ਸਕਦੀ, ਉਹ ਸਿਰਫ ਰੁਮਾਲ ਬੰਨ੍ਹ ਕੇ ਆ ਸਕਦਾ ਹੈ।
ਜੀ। ਰਾਹੁਲ ਗਾਂਧੀ ਨੇ ਬਿਆਨ ਦਿੱਤਾ ਪੱਗ ਬਾਰੇ ਵੀ ਖਤਰਾ ਹੈ, ਤਾਂ ਇਹਦਾ ਮਤਲਬ ਉਹ ਰਾਹੁਲ ਗਾਂਧੀ ਦਾ ਬਿਆਨ ਠੀਕ ਹੈ?
ਉਹ ਸਹੀ ਸੰਦਰਭ ਦੇ ਵਿੱਚ ਦਿੱਤਾ ਗਿਆ ਤੇ ਮੁਕੰਮਲ ਤੌਰ ਤੇ ਸਹੀ ਹੈ, ਸੌ ਪਰਸੈਂਟ ਨਹੀਂ, ਇੱਕ ਸੌ ਇੱਕ ਪਰਸੈਂਟ ਸਹੀ ਹੈ। ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜਾ ਹੈਗਾ ਉਹ ਮੰਨਿਆ ਹੀ ਨਹੀਂ ਜਾਂਦਾ ਵੀ ਕੋਈ ਸਿੱਖਾਂ ਦੀ ਪ੍ਰਤੀਨਿਧ ਜਮਾਤ ਹੈ। ਇਹਨਾਂ ਨੇ ਆਪਣੇ ਆਪ ਦਾ ਜਿਹੜਾ ਨਾਂ ਰੱਖ ਲਿਆ।
ਸੁਖਬੀਰ ਬਾਦਲ ਨੂੰ ਤਨਖਾਹੀਆ ਤੱਕ ਕਰਾਰ ਦੇ ਦਿੱਤਾ ਗਿਆ ਹੈ, ਕੀ ਉਹਨੂੰ ਕੋਈ ਰਾਜਨੀਤਿਕ ਸਜ਼ਾ ਨਹੀਂ ਦੇਣੀ ਚਾਹੀਦੀ?
ਜਥੇਦਾਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਜੇਲ੍ਹ 'ਚ ਹੈ, ਕੋਈ ਉਹਨਾਂ ਨੂੰ ਰਿਹਾ ਕਰਾਉਣ ਲਈ ਸੁਹਿਰਦ ਯਤਨ ਵੀ ਨਹੀਂ ਹੋਏ ਤੇ ਉਹਨਾਂ ਦੀ ਥਾਂ ਸਰਦਾਰ ਧਿਆਨ ਸਿੰਘ ਮੰਡ ਨੂੰ ਜਿਹੜਾ ਕਾਰਜਕਾਰੀ ਬਣਾ ਦਿੱਤਾ ਗਿਆ।
ਜੀ।
ਕੋਈ ਤਨਖਾਹੀਆ ਨਹੀਂ ਜੀ, ਇਹ ਤਾਂ ਇੱਕ ਬਣਾਵਟੀ ਗੱਲਾਂ ਬਣਾਈਆਂ ਨੇ, ਸਭ ਮਿਲੇ ਹੋਏ ਨੇ। ਜਦੋਂ ਜਥੇਦਾਰਾਂ ਨੂੰ ਤਾਂ ਸੁਖਬੀਰ ਬਾਦਲ ਲਾਉਂਦਾ।
ਜਿਹੜਾ ਵੀ ਕੋਈ ਸਿੱਖ ਪੰਥ ਦੀ ਗੱਲ ਕਰਦਾ ਉਹ 'ਤੇ ਐਨ ਆਈ ਏ ਦਾ ਆਪਣੇ ਵਰਤੋਂ ਕਰ ਲਈ ਜਾਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਰਿਸ਼ਤੇਦਾਰਾਂ 'ਤੇ ਵੀ ਐਨ ਆਈ ਏ ਵਰਤੋਂ ਕੀਤੀ ਗਈ ਅਤੇ ਹੁਣ ਮਾਲਵਿੰਦਰ ਸਿੰਘ ਮਾਲੀ ਨੂੰ ਵੀ ਫੜ ਲਿਆ ਗਿਆ ਹੈ। ਅੱਜ ਸਾਡੇ ਨਾਲ ਬਣੇ ਹੋਏ ਹਨ on air ਟੀ ਵੀ 'ਤੇ ਸਿੱਖ ਜਗਤ ਦੀ ਬਹੁਤ ਹੀ ਮਹਾਨ ਸ਼ਖਸੀਅਤ, ਸਾਬਕਾ ਮੈਂਬਰ ਪਾਰਲੀਮੈਂਟ ਸਰਦਾਰ ਰਾਜਦੇਵ ਸਿੰਘ ਖਾਲਸਾ। ਸਰਦਾਰ ਰਾਜਦੇਵ ਸਿੰਘ ਖਾਲਸਾ ਜੋ ਕਿ ਫੌਜਦਾਰੀ ਕੇਸਾਂ ਦੇ ਉੱਘੇ ਵਕੀਲ ਵੀ ਹਨ। ਆਓ on air ਟੀ ਵੀ 'ਤੇ ਅੱਜ ਸਰਦਾਰ ਰਾਜਦੇਵ ਸਿੰਘ ਖਾਲਸਾ ਵਿਸ਼ੇਸ਼ ਤੌਰ 'ਤੇ ਪਹੁੰਚੇ ਹਨ, ਉਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹਾਂ। ਆਪਣੇ ਖਾਲਸਾ ਜੀ, ਤੁਹਾਡਾ on air ਟੀ ਵੀ 'ਤੇ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਆਪਣੇ ਕੈਨੇਡਾ ਦੇ ਵਿੱਚ, ਕੈਨੇਡਾ ਦੇ ਕਿਊਬਿਕ ਸੂਬੇ 'ਚ ਪੱਗ 'ਤੇ ਫੇਰ ਪਾਬੰਦੀ ਲਾ ਦਿੱਤੀ ਗਈ ਹੈ। ਕੈਨੇਡਾ ਦੇ ਜਿਹੜੇ ਸਿੱਖ ਸੰਸਦ ਮੈਂਬਰ ਨੇ ਉਹ ਵੀ ਨਹੀਂ ਬੋਲੇ, ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਜਿਹੜੀ ਰਾਜਨੀਤੀ ਜਿਹੜੀ ਕਰੀ ਜਾਂਦੀ ਹੈ ਉਹ ਆਮ ਤੌਰ ਤੇ ਸਿੱਖਾਂ ਦੇ ਵਿੱਚ ਦਿਖਾਵੇ ਲਈ ਕੀਤੀ ਜਾਂਦੀ ਹੈ।
ਜੀ।
ਜਦੋਂ ਅਸਲ ਸਮਾਂ ਆਉਂਦਾ ਹੈ ਤਾਂ ਉਸ ਸਮੇਂ ਕੋਈ ਬੋਲਦਾ ਨਹੀਂ, ਕੋਈ ਗੱਲ ਨਹੀਂ ਕਰਦਾ। ਇਹ ਬੜੀ ਵੱਡੀ ਤਰਾਸਦੀ ਹੈ ਖਾਲਸਾ ਪੰਥ ਦੇ ਵਿੱਚ ਜਿਹੜੀ ਬਹੁਤ ਸਮੇਂ ਤੋਂ ਚੱਲਦੀ ਆ ਰਹੀ ਹੈ।
ਜੀ।
ਹੁਣ ਕੈਨੇਡਾ ਜਿੱਥੇ ਪੂਰਾ ਪ੍ਰਚਾਰ ਕੀਤਾ ਜਾ ਰਿਹਾ ਹੈ ਖਾਲਿਸਤਾਨ ਦਾ ਤੇ ਖਾਲਿਸਤਾਨ ਦੀ ਮੰਗ ਉਠਾਈ ਜਾ ਰਹੀ ਹੈ, ਇਸੇ ਕਰਕੇ ਇਹਦੇ ਜਿਹੜੇ ਹਨ ਭਾਰਤ ਦੇ ਤੇ ਕੈਨੇਡਾ ਦੇ ਰਿਸ਼ਤੇ ਖਰਾਬ ਹੋ ਗਏ। ਉਸੇ ਦੇ ਸੂਬੇ ਵਿੱਚ ਦਸਤਾਰ ਤੇ ਪਾਬੰਦੀ ਲਾ ਦਿੱਤੀ ਗਈ।
ਜੀ।
ਜੇ ਦਸਤਾਰ ਤੇ ਪਾਬੰਦੀ ਲਾਈ ਜਾਈ ਜਾਂਦੀ ਹੈ ਜਿਹੜੀ ਕਿਊਬਿਕ ਸੂਬੇ ਵਿੱਚ ਲਾਈ ਗਈ ਹੈ, ਕੈਨੇਡਾ ਦੇ, ਤੇ ਫਿਰ ਉਹ ਜਿਹੜਾ ਹੈਗਾ ਸਿੱਖ ਧਰਮ ਤੇ ਤਾਂ ਬਈ ਇਹਦੇ ਨਾਲੋਂ ਵੱਡਾ ਹਮਲਾ ਹੋਰ ਕੋਈ ਹੋ ਹੀ ਨਹੀਂ ਸਕਦਾ।
ਜੀ।
ਜੇ ਇਹ ਕਿਹਾ ਜਾਵੇ ਕਿ ਦਸਤਾਰ ਤੇ ਪਾਬੰਦੀ ਹੈ, ਪਹਿਲਾਂ ਫਰਾਂਸ ਦੇ ਵਿੱਚ ਦਸਤਾਰ ਤੇ ਪਾਬੰਦੀ ਜਿਹੜੀ ਸੀਗੀ ਉਹ ਲਾਤੀ ਸੀਗੀ।
ਹਾਂਜੀ ਹਾਂਜੀ
ਤੇ ਸਿੱਖ ਮਸਲਿਆਂ ਬਾਰੇ ਕੋਈ ਸਿੱਖ ਐਮਪੀ, ਕੋਈ ਸਿੱਖ ਐਮਐਲਏ, ਕੋਈ ਸਿੱਖ ਲੀਡਰ ਕੁਛ ਨਹੀਂ ਬੋਲਦਾ। ਇੱਕ ਦੂਜੇ ਦੀ ਨੁਕਤਾਚੀਨੀ ਕਰਨ ਲਈ, ਇੱਕ ਦੂਜੇ ਤੇ ਦੋਸ਼ ਲਾਉਣ ਦੇ ਲਈ, ਇਹ ਨਕਲੀ ਜਿਹੜਾ ਹੈਗਾ ਢਾਂਚਾ ਤਿਆਰ ਕਰਨ ਲਈ, ਇੱਕ ਨਕਲੀ ਨਾਚ ਕਰਨ ਦੇ ਲਈ ਸਾਰੇ ਤਿਆਰ ਹੋ ਜਾਂਦੇ ਆ।
ਜੀ
ਮੈਂ ਸਮਝਦਾ ਕਿ ਦੁਨੀਆ ਦੇ ਵਿੱਚ ਸਾਰੇ ਸਿੱਖ ਨੇਤਾਵਾਂ ਨੂੰ, ਸਾਰੇ ਸਿੱਖ ਸ਼ੁਭ ਚਿੰਤਕਾਂ ਨੂੰ, ਸਾਰੇ ਜਿਹੜੇ ਹੈਗੇ ਆ ਵਰਕਰਾਂ ਨੂੰ ਜਿਹੜਾ ਹੈ ਇੱਕ ਮੁੱਠ ਹੋ ਕੇ ਐਸੀ ਆਵਾਜ਼ ਉਠਾਉਣੀ ਚਾਹੀਦੀ ਸੀ ਕਿ ਧਰਤੀ ਹਿੱਲ ਜਾਂਦੀ ਕਿ ਤੁਸੀਂ ਦਸਤਾਰ ਤੇ ਪਾਬੰਦੀ ਲਾਤੀ।
ਜੀ। ਜੀ।
ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ, ਹੋਰ ਤਖਤਾਂ ਦੇ ਜਥੇਦਾਰ ਸਾਹਿਬਾਨ ਤੇ ਜਿਹੜਾ ਸਿੱਖ ਸਾਰਾ ਵਰਗ ਸੀਗਾ, ਉਹਨੇ ਚੋਂ ਕਿਸੇ ਨੇ ਇਸ ਦੇ ਖਿਲਾਫ ਆਵਾਜ਼ ਨਹੀਂ ਉਠਾਈ। ਇੱਥੋਂ ਤੱਕ ਕਿ ਇਹਨਾਂ ਇੰਨੀ ਫਿਰ ਇਹਨਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਨੇ ਕਿ ਪੰਜਾਬ 'ਚ ਪਾਬੰਦੀ ਲੱਗ ਜਾਂਦੀ ਹੈ, ਉਹ ਕੜੇ 'ਤੇ ਵੀ ਲੱਗ ਜਾਂਦੀ ਹੈ, ਉਹ ਦਸਤਾਰ 'ਤੇ ਵੀ ਲੱਗ ਜਾਂਦੀ ਹੈ, ਉਹ ਕਿਰਪਾਨ 'ਤੇ ਵੀ ਲੱਗ ਜਾਂਦੀ ਹੈ, ਉਹ ਕਛਹਿਰੇ 'ਤੇ ਵੀ ਲੱਗ ਜਾਂਦੀ ਹੈ।
ਜੀ। ਜੀ।
ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਸ ਤਰੀਕੇ ਨਾਲ ਆ ਰਹੀਆਂ ਨੇ ਜਿਸ ਤਰ੍ਹਾਂ ਸਾਈਕਲਿੰਗ ਦੀ ਗੇਮ ਸੀ, ਉਸ 'ਤੇ ਲਾ ਦਿੱਤੀ ਗਈ ਕਿ ਜਿਹੜਾ ਹੈਗਾ ਜੀ ਉਹ ਦਸਤਾਰ ਨਹੀਂ ਸਜਾਈ ਜਾ ਸਕਦੀ, ਉਹ ਸਿਰਫ ਰੁਮਾਲ ਬੰਨ੍ਹ ਕੇ ਆ ਸਕਦਾ ਹੈ।
ਜੀ। ਜੀ।
ਹੁਣ ਦੱਸੋ ਜੇ ਦਸਤਾਰ ਉਹ ਉਸਨੇ ਸਜਾ ਲਈ ਅਤੇ ਰੁਮਾਲ ਬੰਨ੍ਹ ਕੇ, ਇਹ ਜਾਣਬੁੱਝ ਕੇ ਲਾਈਆਂ ਜਾਂਦੀਆਂ ਨੇ ਤਾਂ ਜੋ ਚਿੜਾਇਆ ਜਾ ਸਕੇ। ਅਤੇ ਇਸ ਦੇ ਲਈ ਮੁਜ਼ਾਹਰਾ ਹੋਣਾ ਚਾਹੀਦਾ ਸੀ ਕੈਨੇਡਾ ਦੇ ਵਿੱਚ, ਉਹਨਾਂ ਦੀ ਪਾਰਲੀਮੈਂਟ ਦੇ ਸਾਹਮਣੇ ਬੋਲਣਾ ਚਾਹੀਦਾ ਸੀ। ਵਿੱਚ ਜਿਹੜੇ ਸਿੱਖ ਮੈਂਬਰ ਨੇ, ਸਰਦਾਰ ਜਗਦੀਪ ਸਿੰਘ ਜਿਹੜੇ ਨੇ ਉੱਥੇ ਲੀਡਰ ਆਫ ਆਪੋਜੀਸ਼ਨ ਸੀ ਅਤੇ ਹੁਣ ਸਪੋਰਟਿੰਗ ਪਾਰਟੀ ਨੇ ਆਪਣਾ ਟਰੂਡੋ ਦੀ ਪਾਰਟੀ ਦੇ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਸੀ ਬੋਲਣਾ ਚਾਹੀਦਾ ਸੀ ਕਿਸੇ ਦਾ।
ਇਹਦਾ ਇਹਦਾ ਮਤਲਬ ਵੀ ਜਿਹੜਾ ਨਿਊਯਾਰਕ ਵਿੱਚ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਪੱਗ ਬਾਰੇ ਵੀ ਖਤਰਾ ਹੈ, ਤਾਂ ਇਹਦਾ ਮਤਲਬ ਉਹ ਰਾਹੁਲ ਗਾਂਧੀ ਦਾ ਬਿਆਨ ਠੀਕ ਹੈ?
ਦੇਖੋ ਜੀ, ਰਾਹੁਲ ਗਾਂਧੀ ਦਾ ਬਿਆਨ ਇੱਕ ਸੌ ਇੱਕ ਪਰਸੈਂਟ ਠੀਕ ਹੈ, ਭਾਵੇਂ ਸਾਡੇ ਉਹਦੇ ਨਾਲ ਹਜ਼ਾਰਾਂ ਮਤਭੇਦ ਹੋਣ।
ਹੂੰ ਜੀ।
ਇਹ ਨਹੀਂ ਹੈ ਕਿ ਅਸੀਂ ਰਾਹੁਲ ਗਾਂਧੀ ਦੇ ਨਾਲ ਜਿਹੜੇ ਹੈਗੇ ਆ ਉਸ ਦੇ ਨਾਲ ਹੈ, ਪਰੰਤੂ ਉਹਦਾ ਜਿਹੜਾ ਬਿਆਨ ਹੈ ਰਾਹੁਲ ਗਾਂਧੀ ਦਾ ਉਹ ਸਹੀ ਸੰਦਰਭ ਦੇ ਵਿੱਚ ਦਿੱਤਾ ਗਿਆ ਤੇ ਮੁਕੰਮਲ ਤੌਰ ਤੇ ਸਹੀ ਹੈ, ਸੌ ਪਰਸੈਂਟ ਨਹੀਂ ਇੱਕ ਸੌ ਇੱਕ ਪਰਸੈਂਟ ਸਹੀ ਹੈ।
ਤੇ ਚਲੋ ਅਕਾਲ ਤਖਤ ਦੇ ਜਥੇਦਾਰਾਂ ਦੀ ਤਾਂ ਗੱਲ ਹੋ ਗਈ, ਜਿਹੜਾ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਹਿੰਦਾ ਹੈ ਸੁਖਬੀਰ ਬਾਦਲ, ਉਹਦਾ ਵੀ ਹਜੇ ਤੱਕ ਇਸ ਮਸਲੇ 'ਤੇ ਕੋਈ ਬਿਆਨ ਨਹੀਂ ਆਇਆ।
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਕੋਈ ਜਿਹੜਾ ਹੈ ਉਹ ਬਿਆਨ ਨਹੀਂ ਆਇਆ। ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜਾ ਹੈਗਾ ਉਹ ਮੰਨਿਆ ਹੀ ਨਹੀਂ ਜਾਂਦਾ ਵੀ ਕੋਈ ਸਿੱਖਾਂ ਦੀ ਪ੍ਰਤੀਨਿਧ ਜਮਾਤ ਹੈ। ਇਹਨਾਂ ਨੇ ਆਪਣੇ ਆਪ ਦਾ ਜਿਹੜਾ ਨਾਂ ਰੱਖ ਲਿਆ, ਜਿਹੜਾ ਉੱਨੀ ਸੌ ਵੀਹ 'ਚ ਮਹਾਨ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਇਆ ਸੀ, ਸਥਾਪਿਤ ਹੋਇਆ ਸੀ, ਮਹਾਨ ਕੁਰਬਾਨੀ ਪਿੱਛੋਂ ਹੋਇਆ ਸੀ, ਉਹਨਾਂ ਦੇ ਤਾਂ ਇਹਨਾਂ ਨੇ ਮੋਗਾ ਕਾਨਫਰੰਸ 'ਚ ਇਹਨੂੰ ਪੰਜਾਬੀ ਪਾਰਟੀ ਬਣਾ ਕੇ ਉਹ ਤਾਂ ਖਤਮ ਹੀ ਕੀਤਾ ਹੋਇਆ। ਸ਼੍ਰੋਮਣੀ ਅਕਾਲੀ ਦਲ ਤਾਂ ਹੁਣ ਹੈ ਹੀ ਨਹੀਂ।
ਜੀ।
ਤੇ ਹੁਣ ਗੱਲ ਸੁਖਬੀਰ ਬਾਦਲ ਦੀ ਚੱਲੀ ਹੈ, ਸੁਖਬੀਰ ਬਾਦਲ ਨੂੰ ਤਨਖਾਹੀਆ ਤਕਰਾਰ ਦੇ ਦਿੱਤਾ ਗਿਆ ਹੈ, ਕੀ ਉਹਨੂੰ ਕੋਈ ਰਾਜਨੀਤਿਕ ਸਜ਼ਾ ਨਹੀਂ ਦੇਣੀ ਚਾਹੀਦੀ?
ਦੇਖੋ ਜੀ, ਜੇ ਇਸ ਤਰ੍ਹਾਂ ਜਦੋਂ ਚੱਬੇ ਦੇ ਵਿੱਚ ਜਿਹੜਾ ਸੀਗਾ ਉਹ ਸਰਬੱਤ ਖਾਲਸਾ ਹੋਇਆ ਸੀ, ਜਿਹੜੇ ਉਹਨਾਂ ਨੇ ਜਿਨ੍ਹਾਂ ਨੇ ਆਯੋਜਨ ਕੀਤਾ ਸੀ ਤੇ ਉੱਥੇ ਜਿਹੜਾ ਸੀ ਸੰਗਤ ਦਾ ਮਹਾਨ ਇਕੱਠ ਸੀ ਉਹਨਾਂ ਨੂੰ ਨਿਰਾਸ਼ ਕੀਤਾ ਗਿਆ।
ਹਾਂਜੀ, ਜੀ, ਜੀ।
ਉਸ ਸਮੇਂ ਜੇ ਇਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੂੰ ਸਿੱਖ ਪੰਥ ਵਿੱਚੋਂ ਛੇਕ ਦਿੰਦੇ, ਜਿਹੜਾ ਚੱਬੇ ਦਾ ਸਰਬੱਤ ਖਾਲਸਾ ਸੀਗਾ ਤਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕਰ ਦਿੰਦੇ, ਜਿਹੜਾ ਉੱਨੀ ਸੌ ਵੀਹ ਵਾਲਾ ਸੀ ਉਹਦੇ ਪ੍ਰਧਾਨ ਬਣਾ ਦਿੰਦੇ, ਉਹ ਆਪਣੇ ਆਪ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਹੋਣਾ ਸੀ ਇਤਿਹਾਸ 'ਚ।
ਜੀ, ਜੀ, ਜੀ।
ਪਰੰਤੂ ਉਸ ਸਮੇਂ ਇਹਨਾਂ ਨੇ ਜਿਹੜੀ ਸੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨਾਲ ਮਿਲ ਕੇ ਉਹ ਸਰਬੱਤ ਖਾਲਸੇ ਦਾ ਜਿਨ੍ਹਾਂ ਨੇ ਆਯੋਜਨ ਕੀਤਾ, ਸੰਗਤ ਇਮਾਨਦਾਰ ਸੀ, ਸਹੀ ਸੀ, ਪਰ ਜਿਹੜੇ ਆਯੋਜਕ ਸੀ ਉਹਨਾਂ ਨੇ ਇਹਨਾਂ ਦੇ ਨਾਲ ਮਿਲ ਕੇ ਜਥੇਦਾਰ ਸਾਹਿਬ ਤੇ ਤੇ ਜਥੇਦਾਰ ਕਿਸ ਤਰ੍ਹਾਂ ਮੰਨੇ ਜਾਣਗੇ?
ਜੀ। ਜੀ।
ਜੇ ਇਹ ਐਲਾਨ ਕਰ ਦਿੰਦੇ ਕਿ ਜੀ ਇਹਨੂੰ ਫਲਾਣੇ ਨੂੰ ਐਮ ਪੀ ਬਣਾਇਆ ਜਾਂਦਾ, ਉਹ ਐਮ ਪੀ ਬਣ ਜੂ, ਕਿਉਂਕਿ ਐਮ ਪੀ ਤਾਂ ਜਿਹੜਾ ਹੈ ਇੱਕ ਜੋ ਜਾਬਤਾ ਹੈ, ਇੱਕ ਕਾਨੂੰਨ ਉਹਦੇ ਮੁਤਾਬਕ ਬਣੂਗਾ।
ਜੀ।
ਤੇ ਜਿਹੜਾ ਹੈ ਇਹ ਸ਼੍ਰੋਮਣੀ ਜਿਹੜਾ ਸਿੰਘ ਸਾਹਿਬ ਹੈ ਉਹ ਵੀ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਬਣਿਆ ਹੋਇਆ, ਉਹਦੇ ਮੁਤਾਬਕ ਇਹ ਥਾਪੇ ਜਾਣਗੇ। ਜਿਹੜਾ ਜਥੇਦਾਰ ਹੋ ਕੇ ਅਕਾਲ ਤਖਤ ਦਾ ਅਕਾਲ ਤਖਤ 'ਤੇ ਹੀ ਨਹੀਂ ਜਾ ਸਕਦਾ, ਉਸ ਉਹਨੂੰ ਅਕਾਲ ਤਖਤ 'ਤੇ ਪਹੁੰਚਣ ਨਹੀਂ ਦਿੱਤਾ ਜਾਂਦਾ ਤੇ ਕੋਈ ਸੰਘਰਸ਼ ਵੀ ਨਹੀਂ ਹੁੰਦਾ ਸਿੱਖ ਪੰਥ ਦੇ ਵਿੱਚ, ਉਹਨੂੰ ਜਥੇਦਾਰ ਥਾਪਣ ਦਾ ਫਿਰ ਇਸ ਤਰ੍ਹਾਂ ਥਾਪਣ ਦਾ ਫਾਇਦਾ ਕੀ ਹੋਇਆ?
ਜੀ, ਜੀ,
ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਜਿਹੜਾ ਸੀਗਾ ਉਹ ਜਥੇਦਾਰ ਥਾਪ ਦਿੱਤਾ ਗਿਆ, ਉਹ ਤੇ ਜਥੇਦਾਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਜੇਲ੍ਹ 'ਚ ਹੈ, ਕੋਈ ਉਹਨਾਂ ਨੂੰ ਰਿਹਾ ਕਰਾਉਣ ਲਈ ਸੁਹਿਰਦ ਯਤਨ ਵੀ ਨਹੀਂ ਹੋਏ, ਤੇ ਉਹਨਾਂ ਦੀ ਥਾਂ ਸਰਦਾਰ ਧਿਆਨ ਸਿੰਘ ਮੰਡ ਨੂੰ ਜਿਹੜਾ ਕਾਰਜਕਾਰੀ ਬਣਾ ਦਿੱਤਾ ਗਿਆ।
ਹਾਂਜੀ, ਜੀ,
ਸਰਦਾਰ ਧਿਆਨ ਸਿੰਘ ਮੰਡ ਨੂੰ ਉੱਥੇ ਅਕਾਲ ਤਖਤ ਸਾਹਿਬ 'ਤੇ ਪਹੁੰਚਣ ਨਹੀਂ ਦਿੰਦੇ, ਅਕਾਲ ਤਖਤ ਸਾਹਿਬ ਦਾ ਸਕੱਤਰੇਤ ਬਣਿਆ ਹੋਇਆ, ਉੱਥੇ ਜਥੇਦਾਰ ਸਾਹਿਬ ਜਾ ਨਹੀਂ ਸਕਦੇ।
ਜੀ, ਜੀ।
ਸੋ ਉਸ ਨਾਲੋਂ ਜੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ ਜਾਂਦੀ, ਉਹਦੇ ਪ੍ਰਧਾਨਾਂ ਦਾ ਐਲਾਨ ਕੀਤਾ ਜਾਂਦਾ, ਇੱਕ ਬਹੁਤ ਵੱਡੀ ਗੱਲ ਹੋਣੀ ਸੀ। ਪਰੰਤੂ ਸਿੱਖ ਪੰਥ 'ਚ ਇਹ ਰਿਹਾ ਕਿ ਸਾਜ਼ਿਸ਼ਾਂ ਮੁੱਠਭਰਾਂ, ਸਾਜ਼ਿਸ਼ੀਆਂ ਦਾ, ਮੁੱਠਭਰਾਂ ਦਾ ਤੇ ਚੁਗਲੀ ਖੋਰਾਂ ਦਾ ਜਿਹੜਾ ਹੈਗਾ ਉਹ ਇੱਕ ਐਸਾ ਜਿਹੜਾ ਗੜ੍ਹ ਬਣ ਜਾਂਦਾ, ਇੱਕ ਐਸਾ ਬਣ ਜਾਂਦਾ, ਉਹ ਵੱਡੇ ਵੱਡੇ ਲੇਖ ਲਿਖੀ ਜਾਂਦੇ ਆ ਜਿਹਦੇ 'ਚ ਧੇਲੇ ਦਾ ਜਾਨ ਨਹੀਂ ਹੁੰਦੀ, ਧੇਲੇ ਦਾ ਵਜਨ ਨਹੀਂ ਹੁੰਦਾ, ਉਹਦੇ ਨਾਲ ਉਹ ਆਮ ਜਨਤਾ ਨੂੰ, ਆਪ ਸੰਗਤ ਨੂੰ ਜਿਹੜਾ ਹੈ ਉਹ ਗੁੰਮਰਾਹ ਕਰ ਲੈਂਦੇ ਨੇ। ਤੇ ਇਹ ਲੇਖ ਲਿਖ ਲਿਖ ਕੇ ਜਿਹਦੇ ਵਿੱਚ ਜਿਹੜਾ ਹੈ ਸਵਾਏ ਚੁਗਲੀ ਤੋਂ ਤੇ ਮੁਖਬਰੀ ਤੋਂ ਹੋਰ ਕੁਛ ਨਹੀਂ ਹੁੰਦਾ, ਇਹਨਾਂ ਨੇ ਖਾਲਸਾ ਪੰਥ ਨੂੰ ਜਿਹੜਾ ਹੈ ਖਤਮ ਕਰਨ ਦੀ ਧਾਰੀ ਹੋਈ ਹੈ।
ਹੁਣ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ, ਫਿਰ ਵੀ ਉਹ ਅਹੁਦਾ ਨਹੀਂ ਛੱਡ ਰਿਹਾ, ਆਪਦੇ ਅਹੁਦੇ 'ਤੇ ਬਰਕਰਾਰ ਹੈ, ਕੀ ਕਹਿਣਾ ਚਾਹੋਗੇ?
ਕੋਈ ਤਨਖਾਹੀਆ ਨਹੀਂ ਜੀ, ਇਹ ਤਾਂ ਇੱਕ ਬਨਾਵਟੀ ਗੱਲਾਂ ਬਣਾਈਆਂ ਨੇ, ਸਭ ਮਿਲੇ ਹੋਏ ਨੇ। ਜਦੋਂ ਜਥੇਦਾਰਾਂ ਨੂੰ ਤਾਂ ਸੁਖਬੀਰ ਬਾਦਲ ਲਾਉਂਦਾ, ਉਹਨੂੰ ਇੱਕ ਮਿੰਟ 'ਚ ਲਾਹ ਸਕਦਾ, ਜਿਸ ਤਰ੍ਹਾਂ ਜਥੇਦਾਰ ਰਣਜੀਤ ਸਿੰਘ ਨੂੰ ਲਾਹਤਾ ਸੀ।
ਜੀ।
ਕਿਉਂਕਿ ਜਥੇਦਾਰ ਰਣਜੀਤ ਸਿੰਘ ਉਸ ਸਮੇਂ ਸੁਣਵਾਈ ਕਰਨ ਵਾਲੇ ਸੀ, ਉਸੇ ਦਿਨ ਉਹਨਾਂ ਨੂੰ ਅਕਾਲ ਤਖਤ ਦੀ ਜਥੇਦਾਰੀ ਤੋਂ ਲਾਹਤਾ।
ਜੀ।
ਜਿਹੜੀ ਅੰਤਰਮ ਕਮੇਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤੇ ਉਹਨਾਂ ਨੇ ਬਰਖਾਸਤ ਕਰਤਾ।
ਜੀ।
ਤੇ ਫਿਰ ਇਹ ਅੰਤਰਮ ਕਮੇਟੀ ਤਾਂ ਜਥੇਦਾਰ ਤੋਂ ਵੀ ਉੱਚਾ ਵੱਧ ਅਧਿਕਾਰ ਲੈ ਜੀ, ਇਹ ਤਾਂ ਰੱਬੀ ਅਧਿਕਾਰ ਲੈ ਜੀ, ਰੱਬ ਤੋਂ ਵੀ ਉੱਤੋਂ ਦੀ ਅਧਿਕਾਰ ਲੈ ਜੀ।
ਜੀ।
ਜਿਹੜੇ ਉਹ ਗਿਆਰਾਂ ਮੈਂਬਰ ਬੈਠੇ ਹੈ, ਜਥੇਦਾਰ ਦੀ ਕੋਈ ਕੀਮਤ ਹੀ ਨਹੀਂ ਹੈ, ਉਸ ਦੀ ਕੋਈ ਪਰਿਭਾਸ਼ਾ ਨਹੀਂ ਹੈ, ਜਥੇਦਾਰ ਨੂੰ ਪੁੱਛਦਾ ਕੋਈ ਨਹੀਂ ਹੈ। ਜਥੇਦਾਰ ਨੂੰ ਜਿਸ ਢੰਗ ਨਾਲ ਪ੍ਰੋਫੈਸਰ ਮਨਜੀਤ ਸਿੰਘ ਨੂੰ ਧੱਕੇ ਮਾਰੇ ਗਏ ਤੇ ਉਹਨਾਂ ਨੂੰ ਗੁਸਲਖਾਨੇ 'ਚ ਲੁੱਟਣਾ ਪਿਆ, ਉਹਨਾਂ ਦੀ ਜਿਹੜੀ ਹੈ ਉਹ ਜਿਹੜਾ ਕੁਟਾਪਾ ਕੀਤਾ ਗਿਆ, ਇਸ ਢੰਗ ਨਾਲ ਜਥੇਦਾਰੀਆਂ ਉਸ ਦੇ ਲਈ ਪ੍ਰਕਾਸ਼ ਸਿੰਘ ਬਾਦਲ ਜ਼ਿੰਮੇਵਾਰ ਸੀ।
ਜੀ।
ਸੋ ਇਹ ਜਥੇਦਾਰ ਦੀ ਤਾਂ ਇਹਨਾਂ ਨੇ ਹੈਸੀਅਤ ਹੀ ਨਹੀਂ ਰਹਿਣ ਦਿੱਤੀ, ਕਿਹੜਾ ਤਨਖਾਹੀਆ ਕਰਾਰ ਦਿੱਤਾ? ਕੋਈ ਤਨਖਾਹੀਆ ਨਹੀਂ, ਕੋਈ ਕੁਛ ਨਹੀਂ। ਇਹ ਤਾਂ ਉਸ ਦੀ ਪਦਵੀ ਵਧਾਉਣ ਦੇ ਲਈ ਤਤਪਰ ਨੇ ਇਹ ਸਾਰੇ, ਪਰੰਤੂ ਉਹ ਸਿੱਖ ਧਰਮ ਦੇ ਵਿੱਚ, ਸਿੱਖ ਪੰਥ ਦੇ ਵਿੱਚ ਆਈਏ ਆਪਣੀ ਖੋਈ ਹੋਈ ਸਾਖ ਨੂੰ ਕਦੇ ਬਹਾਲ ਨਹੀਂ ਕਰ ਸਕਦਾ।
ਕੁਝ ਜਥੇਬੰਦੀਆਂ ਨੇ ਜਿਹੜੀਆਂ ਇਸੇ ਸੰਦਰਭ 'ਚ ਵੀ ਅਕਾਲੀ ਦਲ ਦੇ ਜਿਹੜੇ ਰਾਜ 'ਚ ਐਡੀਆਂ ਵੱਡੀਆਂ ਗਲਤੀਆਂ ਹੋਈਆਂ, ਕੁਝ ਜਥੇਬੰਦੀਆਂ ਕਹਿ ਰਹੀਆਂ ਵੀ ਦਮਦਮੀ ਟਕਸਾਲ ਦਾ ਜਿਹੜੇ ਮੁਖੀ ਨੇ ਉਹਨਾਂ ਨੂੰ ਵੀ ਬਦਲਿਆ ਜਾਣਾ ਚਾਹੀਦਾ ਹੈ। ਤੁਹਾਡੇ ਕੀ ਵਿਚਾਰ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਜਿਹੜੀ ਹੈ ਜਥੇਬੰਦੀ ਹੈ ਹੀ ਕੋਈ ਨਹੀਂ।
ਜੀ।
ਜਥੇਬੰਦੀਆਂ ਇਹ ਦਿਖਾਵੇ ਦੀਆਂ ਜਥੇਬੰਦੀਆਂ ਨੇ, ਇਹਨਾਂ ਜਥੇਬੰਦੀਆਂ ਦੀ ਕੋਈ ਸਾਖ ਨਹੀਂ ਹੈ।
ਹਾਂਜੀ। ਹਾਂਜੀ।
ਇਹ ਜਥੇਬੰਦੀਆਂ ਕੀ ਕਹਿੰਦੇ ਹੁੰਦੇ ਨੇ, ਆਪਦੀ ਆਪਦੀ ਜਿਹੜੀ ਆ ਉਹ ਖੇਡ ਖੇਡ ਰਹੀਆਂ ਨੇ।
ਜੀ।
ਤੇ ਦਮਦਮੀ ਟਕਸਾਲ ਦੇ ਮੁਖੀ ਤਾਂ ਜਿਹੜੇ ਹੈ ਉਹ ਬਾਬਾ ਦੀਪ ਸਿੰਘ, ਬਾਬਾ ਗੁਰਬਖਸ਼ ਸਿੰਘ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਸੀ ਜਿਹੜੀਆਂ ਪੰਥ ਦੀਆਂ, ਉਹ ਜਥੇਦਾਰ ਰਹੇ ਨੇ ਦਮਦਮੀ ਟਕਸਾਲ ਦੇ। ਤੇ ਹੁਣ ਵੀ ਜਥੇਦਾਰ ਜਿਹੜਾ ਹੈ ਉਹ ਉਹੇ ਜੀ ਚਾਹੀਦਾ ਜਿਹੜੇ ਇਹਨਾਂ ਦੇ ਉਹ ਜਿਹੜੇ ਇਹਨਾਂ ਦੇ ਕੀ ਕਹਿੰਦੇ ਹੁੰਦੇ ਕਦਮਾਂ ਤੇ ਚੱਲੇ, ਕਦਮ ਚਿੰਨ੍ਹਾਂ ਤੇ ਚੱਲੇ, ਤੇ ਇੱਕ ਮਹਾਨ ਸ਼ਖਸੀਅਤ ਹੋਵੇ ਤੇ ਸਭ ਨੂੰ ਦਿਖਾਈ ਦਿੰਦੀ ਹੋਵੇ ਕਿ ਇਹ ਮਹਾਨ ਸ਼ਖਸੀਅਤ ਹੈ।
ਜੀ।
ਸੋ ਜਿਹੜੇ ਕਹਿੰਦੇ ਆ ਕਿ ਬਦਲਿਆ ਜਾਵੇ, ਪਹਿਲਾਂ ਤਾਂ ਜਿਹੜੀ ਨਿਯੁਕਤੀ ਹੈ ਉਹੀ ਸ਼ੱਕ ਦੇ ਘੇਰੇ 'ਚ ਹੈ, ਉਸ ਬਾਰੇ ਬੜਾ ਕੁਛ ਕਿਹਾ ਜਾਂਦਾ, ਪਰੰਤੂ ਚੂੰਕਿ ਸਿੱਖ ਇੱਕ ਦੂਜੇ ਤੇ ਦੂਸ਼ਣ ਲਾਉਂਦੇ ਰਹਿੰਦੇ ਹੈ, ਤੇ ਇਸ ਦੇ ਲਈ ਉਹਦਾ ਜਿਹੜਾ ਇਹ ਕਹਿੰਦਾ ਕਿ ਫਲਾਣਾ ਬਦਲਿਆ ਜਾਵੇ, ਉਹਦੀ ਜਿਹੜੀ ਹੈ ਕੋਈ ਕੀਮਤ ਨਹੀਂ ਪੈਂਦੀ।
ਜੀ। ਜੀ। ਜਿਵੇਂ ਹੁਣ ਆਪਣੇ ਐਨ ਆਈ ਏ ਹੈ ਜੀ, ਜਿਹੜਾ ਵੀ ਕੋਈ ਸਿੱਖ ਪੰਥ ਦੀ ਗੱਲ ਕਰਦਾ ਉਹ 'ਤੇ ਐਨ ਆਈ ਏ ਦਾ ਆਪਣੇ ਵਰਤੋਂ ਕਰ ਲਈ ਜਾਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਰਿਸ਼ਤੇਦਾਰਾਂ 'ਤੇ ਵੀ ਐਨ ਆਈ ਆਈ ਵਰਤੋਂ ਕੀਤੀ ਗਈ ਅਤੇ ਹੁਣ ਮਾਲਵਿੰਦਰ ਸਿੰਘ ਮਾਲੀ ਨੂੰ ਵੀ ਫੜ ਲਿਆ ਗਿਆ ਹੈ, ਅਤੇ ਇਹਦੇ ਸੰਬੰਧੀ ਵੀ ਤੁਸੀਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਖੋ ਜੀ, ਜਿਹੜਾ ਮਾਲਵਿੰਦਰ ਸਿੰਘ ਮਾਲੀ ਹੈ, ਮੈਂ ਉਹਦੀ ਗ੍ਰਿਫਤਾਰੀ ਦੀ ਨਿੰਦਿਆ ਕਰਦਾ। ਕਿਸੇ ਦੇ ਹੱਕਾਂ ਨੂੰ ਦਬਾਇਆ ਜਾਵੇ ਜਾਂ ਹੋਰ ਦਬਾਇਆ ਜਾਵੇ ਤੇ ਉਹ ਇੱਕ ਬੜੀ ਜਿਹੜੀ ਆ ਉਹ ਗਲਤ ਗੱਲ ਹੁੰਦੀ ਹੈ। ਤੇ ਇਹ ਇਹ ਦਬਾਉਣਾ ਨਹੀਂ ਚਾਹੀਦਾ, ਉਹਨੂੰ ਕਿਉਂ ਗ੍ਰਿਫਤਾਰ ਕਰ ਲਿਆ? ਪਰੰਤੂ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਕਿ ਜਿਹੜਾ ਕੋਈ ਬੋਲਦਾ ਹੈ, ਉਹਨੂੰ ਭਾਸ਼ਾ ਦੀ ਮਰਿਆਦਾ ਜ਼ਰੂਰ ਆਉਣੀ ਚਾਹੀਦੀ ਹੈ। ਜਿਹੜਾ ਭਾਸ਼ਾ ਦੀ ਮਰਿਆਦਾ ਹੀ ਨਹੀਂ ਰੱਖ ਸਕਦਾ, ਉਸ ਬੰਦੇ ਦਾ ਬੋਲਣਾ ਵੀ ਗਲਤ ਹੈ। ਨਾ ਉਹ ਸਿੱਖ ਹੋ ਸਕਦਾ, ਨਾ ਉਹ ਕੋਈ ਚੰਗੀ ਜਿਹੜਾ ਉਹ ਭਾਸ਼ਣ ਕਰ ਸਕਦਾ, ਨਾ ਉਸ ਦੇ ਭਾਸ਼ਣ ਦੀ ਕਿਰਤ ਹੈ, ਕੋਈ ਕੀਮਤ ਹੈ। ਜੇ ਕਿੰਨੀ ਵੀ ਪ੍ਰੋਵੋਕੇਸ਼ਨ ਹੋਵੇ ਤੇ ਫਿਰ ਵੀ ਉਹਨੂੰ ਭਾਸ਼ਾ ਦੀ ਮਰਿਆਦਾ ਰੱਖਣੀ ਚਾਹੀਦੀ ਹੈ। ਇਹ ਉਕਸਾਉਣ ਦਾ ਕੰਮ ਕੀਤਾ, ਹਮਾਇਤ ਕੀਤੀ, ਉਤਸ਼ਾਹਿਆ, ਬਿਆਨ ਦਿੱਤੇ, ਹਾਲਾਤ ਪੈਦਾ ਕਰੇ ਜਿਹਦੇ 'ਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਜਾ ਸਕਦਾ ਹੈ, ਅਕਾਲ ਤਖਤ ਤੇ ਹਮਲਾ ਕੀਤਾ ਜਾ ਸਕਦਾ। ਭਾਜਪਾ ਦੇ ਸਾਰੇ ਲੀਡਰ, ਭਾਵੇਂ ਉਹ ਪੰਜਾਬ 'ਚ ਸੀ, ਭਾਵੇਂ ਹਿੰਦੁਸਤਾਨ ਦੇ ਕਿਸੇ ਹਿੱਸੇ ਵਿੱਚ ਸੀ, ਦਰਬਾਰ ਸਾਹਿਬ ਤੇ ਹਮਲਾ ਚਾਹੁੰਦੇ ਸੀ ਤੇ ਹਮਲਾ ਕਰਨ 'ਚ ਲੱਗੇ ਸੀ। ਉਹਨਾਂ ਨੇ ਹਮਲੇ ਦੇ ਜਦੋਂ ਕਿ ਉੱਥੇ ਸ਼ਹੀਦੀਆਂ ਹੋਈਆਂ ਬੇਅੰਤ, ਉਹਨਾਂ ਨੇ ਲੱਡੂ ਵੀ ਵੰਡੇ।
ਜੀ।
ਅਜੇ ਕਿਸੇ ਕਾਂਗਰਸੀ ਨੇ ਵੰਡੇ ਹੋਣ ਨਾ ਵੰਡੇ ਹੋਣ, ਇਹਨਾਂ ਨੇ ਤਾਂ ਵੰਡੇ।
ਜੀ।
ਜਿਹੜੇ ਸੀ ਭਾਜਪਾ ਵਾਲੇ, ਇਹਨਾਂ ਦੇ ਐਮ ਐਲ ਏ ਨੇ ਵੰਡੇ। ਹਰਬੰਸ ਲਾਲ ਖੰਨਾ ਨੇ ਜਿਹੜਾ ਸੀ ਪਹਿਲਾਂ ਗੁਰੂ ਰਾਮਦਾਸ ਸਾਹਿਬ, ਧੰਨ ਧੰਨ ਗੁਰੂ ਰਾਮਦਾਸ ਸਾਹਿਬ ਚੌਥੇ ਪਾਤਸ਼ਾਹ ਦੀ ਜਿਹੜੀ ਫੋਟੋ ਸੀ ਸਟੇਸ਼ਨ ਤੇ ਲੱਗੀ ਹੋਈ ਸੀ, ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ ਦੇ, ਉਹਨੂੰ ਠੇਡੇ ਮਾਰੇ, ਉਹ ਭੰਨਤੀ ਸੀ।
ਜੀ।
ਇਹ ਦੋਸ਼ ਤੋਂ ਕਿਵੇਂ ਮੁਕਤ ਹੋ ਸਕਦੇ ਨੇ? ਇਹ ਦੋਸ਼ ਤੋਂ ਮੁਕਤ ਹੋਣ ਦਾ ਪ੍ਰਸ਼ਨ ਨਹੀਂ, ਇਹ ਫੋਕੀਆਂ ਗੱਲਾਂ ਕਰ ਰਹੇ ਨੇ।
ਜੀ।
ਜੇ ਉਦੋਂ ਦੀ ਦੇਖਣਾ ਤੇ ਜਿਹੜੇ ਲੀਡਰ ਨੇ ਸਾਰੇ ਜ਼ਿੰਮੇਵਾਰ ਸੀ।
ਖਾਲਸਾ ਜੀ, ਤੁਸੀਂ ਇੱਕ ਵੱਡੇ ਸਿੱਖ ਚਿੰਤਕ ਵੀ ਹੋ, ਸਾਬਕਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਲ ਨਾਲ ਮੈਂਬਰ ਪਾਰਲੀਮੈਂਟ ਵੀ ਰਹੇ ਹੋ, ਤੇ ਹੁਣ ਪੰਜਾਬ ਦੀ ਜਿਹੜੀ ਸਥਿਤੀ ਹੈ ਜੀ, ਇੱਥੇ ਈਸਾਈ ਧਰਮ ਦਾ ਬਹੁਤ ਜ਼ਿਆਦਾ ਪ੍ਰਸਾਰ ਤੇ ਪ੍ਰਚਾਰ ਹੋ ਰਿਹਾ ਹੈ, ਇਹਦੇ ਲਈ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਜੀ?
ਦੇਖੋ ਜੀ, ਇਸ ਦੇ ਲਈ ਮੈਂ ਮੁੱਖ ਤੌਰ ਤੇ ਜਿਹੜਾ ਹੈਗਾ ਸਿੱਖ ਪ੍ਰਚਾਰਕਾਂ ਨੂੰ, ਤੇ ਜਿਸ ਤਰ੍ਹਾਂ ਭਾਈ ਹਰਜਿੰਦਰ ਸਿੰਘ ਮਾਝੀ ਭਾਈ ਹਰਜਿੰਦਰ ਸਿੰਘ ਮਾਝੀ ਦੇ ਜਿਹੜਾ ਉਹਨਾਂ ਨੇ ਪ੍ਰਚਾਰ ਕੀਤਾ, ਇਹ ਸਰਸੇ ਵਾਲਿਆਂ ਦੇ ਖਿਲਾਫ ਘਰ ਵਾਪਸੀ ਕਰਾਈ, ਉਸ ਦੀ ਆਲੋਚਨਾ ਕੀਤੀ ਗਈ ਸਿੱਖ ਜਥੇਦਾਰ ਵੱਲੋਂ, ਉਹ ਆਪਣੇ ਆਪ ਦੇ ਵਿੱਚ ਬੜੀ ਅਫਸੋਸਨਾਕ ਹੈ।
ਹਾਂਜੀ। ਜੀ। ਜੀ। ਜੀ।
ਇਹ ਨਹੀਂ ਹੈ ਕਿ ਮੇਰੀ ਭਾਈ ਹਰਜਿੰਦਰ ਸਿੰਘ ਮਾਝੀ ਨਾਲ ਕੋਈ ਸਾਂਝ ਹੈ।
ਜੀ।
ਮੈਂ ਗੱਲ ਜਿਹੜੀ ਸਹੀ ਹੁੰਦੀ ਹੈ ਤੇ ਸੱਚੀ ਹੁੰਦੀ ਹੈ, ਮੈਂ ਉਹ ਕਹਿ ਦਿੰਦਾ, ਭਾਵੇਂ ਉਹ ਵੀ ਮੇਰੇ ਖਿਲਾਫ ਬਿਆਨ ਦੇਈ ਜਾਣ, ਇਹ ਮਾਝੀ ਸਾਹਿਬ ਵੀ ਬਿਆਨ ਦੇ ਦੇਣ, ਪਰੰਤੂ ਮੈਂ ਜਿਹੜੀ ਸੱਚੀ ਗੱਲ ਹੈ ਉਹ ਕਹੂੰਗਾ।
ਜੀ। ਹੂੰ। ਜੀ। ਜੀ।
ਤੇ ਸਿੱਖ ਪ੍ਰਚਾਰਕਾਂ ਨੇ ਸਿੱਖੀ ਦਾ ਕਿਤੇ ਪ੍ਰਚਾਰ ਨਹੀਂ ਕੀਤਾ, ਇਹਨਾਂ ਨੇ ਇਹਨੂੰ ਰਸਮੀ ਜਿਹੜਾ ਹੈਗਾ ਉਹ ਧਰਮ ਬਣਾ ਦਿੱਤਾ। ਰਸਮੀ ਤੌਰ ਤੇ ਜਾਂਦੇ ਹੈ, ਰਸਮੀ ਤੌਰ ਤੇ ਆਉਂਦੇ ਹੈ, ਤੇ ਸਾਨੂੰ ਪ੍ਰਚਾਰਕ ਚਾਹੀਦੇ ਹੈ।
ਜੀ।
ਤੇ ਬਾਕੀ ਜਿਹੜਾ ਹੈ ਇਸ ਦੇ ਵਿੱਚ ਜਿਹੜਾ ਹੈ ਜਿੱਥੇ ਸਰਕਾਰ ਦਾ ਵੀ ਹੱਥ ਹੈ, ਬੜਾ ਵੱਡਾ ਹੱਥ ਹੈ ਸਰਕਾਰ ਦੇ ਵਿੱਚ।
ਹੂੰ।
ਹੁਣ ਤੁਸੀਂ ਮਾਝੇ ਦੇ ਵਿੱਚ ਜਾਓ, ਮਾਝੇ ਦੇ ਵਿੱਚ ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹਾ ਆਉਂਦੇ ਆ, ਈਸਾਈ ਧਰਮ ਦਾ ਬੜਾ ਪ੍ਰਚਾਰ ਹੋ ਗਿਆ। ਇੱਥੋਂ ਤੱਕ ਕਿ ਆਪਣੇ ਬਰਨਾਲੇ ਜ਼ਿਲ੍ਹੇ 'ਚ ਵੀ ਹੋ ਗਿਆ, ਸੰਗਰੂਰ ਜ਼ਿਲ੍ਹੇ 'ਚ ਵੀ ਹੋ ਗਿਆ। ਇੱਕ ਸ਼ਹਿਰ ਦੇ ਵਿੱਚ ਤੇਰ੍ਹਾਂ ਤੇਰ੍ਹਾਂ ਚਰਚ ਬਣ ਗਏ, ਤੇ ਜ਼ਿਆਦਾ ਜਿਹੜੇ ਨੇ ਸਿੱਖੇ ਬਹੁਤ ਗਿਣਤੀ ਦੇ ਵਿੱਚ ਈਸਾਈ ਧਰਮ ਨੂੰ ਅਪਣਾ ਰਹੇ ਨੇ।
ਜੀ।
ਬੜੀ ਖਤਰੇ ਦੀ ਘੰਟੀ ਵੱਜੀ ਕਿ ਜਿਹੜਾ ਖਾਲਸੇ ਦੀ ਜਨਮ ਭੂਮੀ ਹੈ ਇਹ ਪੰਜਾਬ ਜਿਹੜੀ ਹੈ ਖਾਲਸੇ ਦੀ ਜਨਮ ਭੂਮੀ ਹੈ, ਜਿੱਥੇ ਪਾਕ ਪਵਿੱਤਰ ਧਰਤੀ ਤੇ ਮੇਰੇ ਗੁਰੂ ਮਾਲਕ ਨੇ ਇਹ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਅਨੰਦਪੁਰ ਸਾਹਿਬ, ਉਹ ਧਰਤੀ ਤੇ ਵੀ ਸਿੱਖ ਘੱਟ ਗਿਣਤੀ ਵੱਲ ਨੂੰ ਜਾ ਰਹੇ ਹੈ, ਕਿਉਂਕਿ ਈਸਾਈ ਬਣੇ, ਈਸਾਈ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ।
ਜੀ। ਠੀਕ ਹੈ
ਪਰੰਤੂ ਇਸ ਦੇ ਲਈ ਸਾਨੂੰ ਬੜਾ ਪ੍ਰਭਾਵਸ਼ਾਲੀ ਪ੍ਰਚਾਰ ਕਰਨਾ ਪਊਗਾ। ਕੱਲ੍ਹ ਨੂੰ ਕੋਈ ਸਿੱਖ ਜਥੇਦਾਰ ਉੱਠ ਕੇ ਜਾਂ ਸਿੱਖ ਲੀਡਰ ਉੱਠ ਕੇ ਕਹਿ ਦੇ ਜੀ ਕਿ ਉਹਨਾਂ ਨੇ ਜਿਹੜੇ ਆਪਣੇ ਉਹ ਜਿਹੜੇ ਚਿੰਨ੍ਹ ਸੀ ਜੇ ਉਹਨਾਂ ਨੇ ਲਾਹ ਤੇ ਈਸਾਈਆਂ ਨੇ ਫਲਾਣੇ ਦਾ ਪ੍ਰਚਾਰ ਸੁਣ ਕੇ, ਫਲਾਣੇ ਪ੍ਰਚਾਰਕ ਦਾ ਪ੍ਰਚਾਰ ਸੁਣ ਕੇ, ਇਹਦੇ ਲਈ ਉਹ ਪ੍ਰਚਾਰਕ ਹੀ ਜ਼ਿੰਮੇਵਾਰ ਹੈ ਵੀ ਈਸਾਈਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ ਜਾਂ ਹੋਰ ਕਿਸੇ ਨੇ ਕਰਤੀ।
ਜੀ, ਜੀ
ਇਹ ਗੱਲਾਂ ਜਿਹੜੀਆਂ ਨੇ ਇਹ ਕਹਿਣੀਆਂ ਬਹੁਤ ਗਲਤ ਨੇ। ਮੈਂ ਈਸਾਈ ਧਰਮ ਦੇ ਖਿਲਾਫ ਨਹੀਂ ਹਾਂ, ਈਸਾਈਆਂ ਦੀਆਂ ਸਾਰੀਆਂ ਆਸਥਾਵਾਂ ਦਾ ਸਨਮਾਨ ਕਰਦਾ, ਈਸਾਈ ਧਰਮ ਦੇ ਖਿਲਾਫ ਕੁਛ ਨਹੀਂ, ਪਰੰਤੂ ਇੱਕ ਨੂੰ ਦਾ ਇੱਕ ਦਾ ਧਰਮ ਪਰਿਵਰਤਨ ਕਰਾਉਣਾ, ਉਸ ਨੂੰ ਲਾਲਚ ਦੇ ਕੇ, ਉਹ ਤਾਂ ਕਾਨੂੰਨ ਵੀ ਬਣਿਆ ਹੋਇਆ ਕਿ ਕੋਈ ਧਰਮ ਪਰਿਵਰਤਨ ਜਿਹੜਾ ਹੈਗਾ ਉਹ ਕਰਾ ਨਹੀਂ ਸਕਦਾ।
ਜੀ ਜੀ
ਪਰੰਤੂ ਇਸ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿੱਖ ਪ੍ਰਚਾਰਕ ਤੇ ਜਿਹੜੇ ਪ੍ਰਚਾਰ ਨਹੀਂ ਕਰਦੇ, ਜਿਹੜੇ ਪ੍ਰਚਾਰ ਕਰਦੇ ਉਹ ਵਧਾਈ ਦੇ ਪਾਤਰ ਨੇ, ਪਰੰਤੂ ਜਿਹੜੇ ਪ੍ਰਚਾਰ ਨਹੀਂ ਕਰਦੇ ਉਹ ਬੇਹੂਦਾ ਬਿਆਨ ਦਿੰਦੇ ਨੇ ਕਿ ਜੀ ਪ੍ਰਚਾਰਕ ਨੇ ਆਹ ਕਰਤਾ, ਪ੍ਰਚਾਰਕ ਨੇ ਉਹ ਕਰਤਾ।
ਜੀ।
ਇਹ ਸਾਰੇ ਬੰਦ ਹੋਣੇ ਚਾਹੀਦੇ ਆ ਤੇ ਪ੍ਰਭਾਵਸ਼ਾਲੀ ਪ੍ਰਚਾਰ ਦੇ ਨਾਲ ਹੀ ਅਸੀਂ ਈਸਾਈ ਬਣਨ ਦਾ ਜਿਹੜਾ ਹੈਗਾ ਉਹ ਰੋਕ ਸਕਦੇ ਹਾਂ। ਉਹਨਾਂ ਦੇ ਧਰਮ ਦੀ ਅਸੀਂ ਕੀ ਕੋਈ ਨਿੰਦਿਆ ਨਹੀਂ ਕਰਨੀ, ਅਸੀਂ ਉਹਨਾਂ ਦੇ ਧਰਮ ਦੇ ਖਿਲਾਫ ਨਹੀਂ ਬੋਲਣਾ, ਉਹਨਾਂ ਦੀ ਮਾਨਤਾ ਦੇ ਖਿਲਾਫ ਨਹੀਂ ਬੋਲਣਾ, ਪਰੰਤੂ ਅਸੀਂ ਆਪਣੇ ਧਰਮ ਦੇ ਹਾਂ ਪੱਖੀ ਗੱਲਾਂ ਦੱਸਣੀਆਂ, ਆਪਣੇ ਧਰਮ ਦਾ ਪ੍ਰਚਾਰ ਕਰਨਾ।
ਆਪਣੇ ਸਿੱਖ ਪ੍ਰਚਾਰਕ ਢੱਡਰੀਆਂ ਵਾਲੇ ਨੇ, ਉਹਨਾਂ ਨੇ ਵੀ ਪਿੱਛੇ ਜੇ ਬਿਆਨ ਦਿੱਤਾ ਹੈ ਵੀ ਜੇ ਕੋਈ ਕਾਰਗਰ ਕਦਮ ਨਾ ਉਠਾਏ ਗਏ ਤਾਂ ਸਾਰਾ ਪੰਜਾਬ ਈਸਾਈਆਂ ਦਾ ਹੋ ਜਾਊਗਾ।
ਦੇਖੋ ਜੀ, ਪਹਿਲਾਂ ਤਾਂ ਜਿਹੜੇ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਉਹ ਆਪੇ ਜਿਹੜਾ ਹੈਗਾ ਉਹ ਭੰਬਲ ਭੂਸਾ ਪੈਦਾ ਕਰ ਰਹੇ ਨੇ।
ਜੀ, ਜੀ,
ਉਹ ਖਾਲਸਾ ਪੰਥ ਦੇ ਵਿੱਚ ਭੰਬਲ ਭੂਸਾ ਪੈਦਾ ਕਰ ਰਹੇ ਨੇ। ਕਦੇ ਕਹਿ ਦਿੰਦੇ ਆ ਸਿੱਖ ਧਰਮ ਨਹੀਂ ਹੈ ਜੀ, ਕਦੇ ਕੁਛ ਹੈ। ਪਹਿਲਾਂ ਤਾਂ ਉਹਨਾਂ ਨੂੰ ਆਪਣੇ ਆਪ ਨੂੰ ਸਥਿਰ ਕਰਨਾ ਪਊ, ਪਰੰਤੂ ਜਿਹੜਾ ਉਹਨਾਂ ਨੇ ਆ ਬਿਆਨ ਦਿੱਤਾ ਉਹ ਸਹੀ ਦਿੱਤਾ ਕਿ ਜਿਹੜਾ ਹੈ ਕਿਸ ਧਰਮ ਪਰਿਵਰਤਨ ਨਾ ਹੋਣ ਦਿੱਤਾ ਜਾਵੇ ਪੰਜਾਬ ਚੋਂ ਤੇ ਕਿਸੇ ਧਰਮ ਦੇ ਖਿਲਾਫ ਨਾ ਬੋਲ ਕੇ ਆਪਣੇ ਧਰਮ ਦੀਆਂ ਗੱਲਾਂ ਦੱਸ ਕੇ ਹਾਂ ਪੱਖੀ ਗੱਲ ਕਰਕੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਖਾਲਸਾ ਪੰਥ, ਜਿਹੜੀ ਖਾਲਸਾ ਪੰਥ ਦੀ ਜਨਮ ਭੂਮੀ ਹੈ, ਉਸ ਨੂੰ ਉਸੇ ਤਰ੍ਹਾਂ ਨਾਲ ਇਹਨਾਂ ਦੀ ਗਿਣਤੀ ਨੂੰ ਜਿਹੜਾ ਹੈ ਉਹ ਬਰਕਰਾਰ ਰੱਖਿਆ ਜਾਵੇ ਤੇ ਉਸ ਦੇ ਲਈ ਸਾਨੂੰ ਜਿਹੜੇ ਆ ਵੱਡੇ ਯਤਨ ਕਰਨੇ ਪੈਣਗੇ, ਹਮਲੇ ਮਾਰਨੇ ਪੈਣਗੇ।
ਓਕੇ ਜੀ ਜੀ ਹੂੰ
ਆਪਸ ਦੇ ਵਿੱਚ ਭਰਾ ਮਾਰੂ ਜੰਗ ਦਾ ਕੋਈ ਫਾਇਦਾ ਨਹੀਂ ਹੋਣਾ।
ਹੂੰ ਖਾਲਸਾ ਜੀ, ਤੁਸੀਂ ਆਪਣੇ ਸਾਬਕਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਲ ਨਾਲ ਇੱਕ ਮਹਾਨ ਸਿੱਖ ਚਿੰਤਕ ਵੀ ਹੋ ਅਤੇ ਸੰਸਾਰ ਪੱਧਰ ਦੇ, ਅਤੇ ਇੱਕ ਫਿਲਮ ਆਈ ਹੈ ਰਜਨੀ, ਅਤੇ ਤੁਸੀਂ ਗੁਰਮਤਿ ਤੋਂ ਵੀ ਬਾਖੂਬੀ ਵਾਕਫ ਹੋ ਉਹ, ਅਤੇ ਉਹਦੇ ਵਿੱਚ ਵੀ ਆਪਣੇ ਰਜਨੀ ਫਿਲਮ 'ਚ ਵੀ ਦੋ ਧਿਰਾਂ ਵੰਡੀਆਂ ਗਈਆਂ ਨੇ। ਇੱਕ ਕਹਿੰਦੀ ਗੁਰਮਤਿ ਅਨੁਸਾਰ ਜਿਹੜਾ ਪਿੰਗਲਾ ਉਹ ਪਾਣੀ 'ਚ ਜਾ ਕੇ ਵੀ ਠੀਕ ਨਹੀਂ ਹੋ ਸਕਦਾ, ਦੂਸਰੀ ਧਿਰ ਕਹਿੰਦੀ ਵੀ ਇਹ ਸਹੀ ਹੈ। ਇਹ ਤੁਹਾਡਾ ਗੁਰਮਤਿ ਮੇਰੇ ਕਹਿਣ ਦਾ ਮਤਲਬ ਵੀ ਗੁਰਮਤਿ 'ਚ ਚਮਤਕਾਰ ਵਾਲੀ ਕੋਈ ਗੱਲ ਹੈ ਜਾਂ ਨਹੀਂ ਹੈ?
ਦੇਖੋ ਜੀ, ਚਮਤਕਾਰ ਵਾਲੀ ਗੱਲ ਹੋਵੇ ਨਾ ਹੋਵੇ ਇਹ ਵੱਖਰੀ ਗੱਲ ਹੈ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਜ਼ਿੰਦਗੀ ਜਿਹੜਾ ਹੈ, ਉਹਨਾਂ ਨੇ ਆਪਣਾ ਕਾਲ ਜਿਹੜਾ ਹੈ ਜੀਵਨ ਕਾਲ, ਉਸ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਹੀ ਚਮਤਕਾਰੀ ਬਣਾਤਾ ਸੀ।
ਜੀ। ਜੀ।
ਜਿਹੀ ਜੀ ਜ਼ਿੰਦਗੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਜੀਵਨ ਕਾਲ ਰਿਹਾ ਹੈ, ਤੇ ਉਹ ਤਾਂ ਆਪਣੇ ਆਪ 'ਚ ਹੀ ਚਮਤਕਾਰ ਹੈ।
ਜੀ।
ਜੋ ਉਹਨਾਂ ਨੇ ਚਾਰੇ ਸਾਹਿਬਜ਼ਾਦੇ ਵਾਰਤੇ, ਆਪਦੇ ਪਿਤਾ ਵਾਰਤੇ, ਆਪਦੀ ਮਾਤਾ ਵਾਰਤੀ, ਅੱਜ ਤੱਕ ਕਿਸੇ ਧਰਮ ਦੇ ਵਿੱਚ ਇਹੀ ਜਿਹੀ ਮਿਸਾਲ ਕਾਇਮ ਹੀ ਨਹੀਂ ਹੋਈ।
ਜੀ।
ਤੇ ਜਿਹੜਾ ਗੁਰੂ ਹੀ ਚਮਤਕਾਰੀ ਹੈ, ਤੇ ਫਿਰ ਚਮਤਕਾਰ ਹੋਣ ਦੇ ਵਿੱਚ ਜਿਹੜਾ ਰੁਕਾਵਟ ਕੀ ਹੈ ਵੀ ਚਮਤਕਾਰ ਨਹੀਂ ਹੋ ਸਕਦਾ? ਤੇ ਪਿੰਗਲਾ ਉਹ ਪਾਣੀ 'ਚ ਜਾ ਕੇ ਉਹ ਕਹਿੰਦੇ ਠੀਕ ਨਹੀਂ ਹੋ ਸਕਦਾ, ਕਿਉਂ ਨਹੀਂ ਠੀਕ ਹੋ ਸਕਦਾ?
ਜੀ।
ਜਿੱਥੇ ਗੁਰੂ ਰਾਮਦਾਸ ਸਾਹਿਬ ਦਾ ਜਿਹੜਾ ਹੈ ਉਹ ਆਸ਼ੀਰਵਾਦ ਹੋਊਗਾ, ਜਿਹੜਾ ਇਸ਼ਨਾਨ ਕਰੂਗਾ, ਇਹ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਸਰੋਵਰ ਦੇ ਵਿੱਚ ਇਸ਼ਨਾਨ ਕਰੂਗਾ, ਉਹ ਠੀਕ ਕਿਉਂ ਨਹੀਂ ਹੋ ਸਕਦਾ?
ਹੂੰ। ਜੀ।
ਮੇਰੀ ਜਿਹੜੀ ਹੈ ਉਹ ਦ੍ਰਿੜ ਨਿਸ਼ਚਿਤ ਹੈ, ਦ੍ਰਿੜ ਵਿਸ਼ਵਾਸ ਹੈ, ਮੈਂ ਉਸ ਪੱਖ ਨਾਲ ਬਿਲਕੁਲ ਸਹਿਮਤ ਨਹੀਂ ਹਾਂ ਜਿਹੜੇ ਕਹਿੰਦੇ ਨੇ ਜੀ ਇਹਦੇ ਨਾਲ ਕੋਈ ਜਿਹੜਾ ਹੈ ਇਲਾਜ ਨਹੀਂ ਹੋ ਸਕਦਾ, ਹੱਲ ਨਹੀਂ ਹੋ ਸਕਦਾ ਜੀ, ਇਹ ਵਿਗਿਆਨਕ ਗੱਲ ਹੈ। ਦਰਅਸਲ ਕੁਝ ਕਮਿਊਨਿਸਟ ਲੋਕ ਜਿਹੜੇ ਸਿੱਖ ਪੰਥ ਲਈ ਹਮੇਸ਼ਾ ਖਤਰਨਾਕ ਰਹੇ ਨੇ, ਉਹ ਵਿਚਾਰਧਾਰਾ ਦੀ ਮਾਰਕਸ ਦੀ ਜਾਂ ਲੈਨਿਨਵਾਦੀ ਵਿਚਾਰਧਾਰਾ ਦਾ ਪ੍ਰਚਾਰ ਕਰਦੇ ਹੈ।
ਜੀ।
ਜਿਹੜੇ ਮਾਰਕਸ ਨੇ ਧਰਮ ਨੂੰ ਅਫੀਮ ਕਿਹਾ ਆਪਣੀ ਕਿਤਾਬ ਦੇ ਵਿੱਚ, ਉਹ ਇਹੀਆਂ ਜਿਹੀਆਂ ਵਿਗਿਆਨਕ ਗੱਲਾਂ ਕਹਿ ਕੇ ਉਹ ਗੱਲਾਂ ਕਰਕੇ ਭੰਬਲ ਭੂਸੇ 'ਚ ਫਸਾਉਣਾ ਚਾਹੁੰਦੇ ਹੈ।
ਹਾਂਜੀ।
ਜਿਹੜੀ ਸਿੱਖ ਧਰਮ ਗੱਲ ਕਹੀ ਜੇ, ਸਰੋਵਰ ਦਾ ਬੜਾ ਵੱਡਾ ਜਿਹੜਾ ਹੈਗਾ ਉਹ ਰੁਤਬਾ ਹੈਗਾ, ਸਰੋਵਰ ਦੇ ਵਿੱਚ ਸਾਰੇ ਪਾਪ ਧੋਏ ਜਾਂਦੇ ਨੇ, ਬਿਮਾਰੀਆਂ ਧੋਈ ਜਾਂਦੀਆਂ ਨੇ, ਇਹ ਇਹੀਆਂ ਇਹੀਆਂ ਫਿਲਮਾਂ ਦਿਖਾਈਆਂ ਜਾਂਦੀਆਂ ਨੇ, ਉਹਦਾ ਸਿੱਖ ਪੰਥ 'ਤੇ ਭੰਬਲ ਭੂਸਾ ਪੈਦਾ ਕਰਕੇ ਟਕਰਾਓ ਪੈਦਾ ਕੀਤਾ ਜਾਂਦਾ ਹੈ, ਨਿੰਦਣਯੋਗ ਹੈ।
ਜੀ। ਹੂੰ। ਖਾਲਸਾ ਜੀ, ਹੁਣ ਜਿਮਨੀ ਚੋਣ ਆ ਗਈ ਹੈ ਜੀ ਬਰਨਾਲੇ ਦੀ, ਤੇ ਜਿਮਨੀ ਤੁਸੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੇ ਹੋਏ ਹੋ, ਤੇ ਆਪਣੇ ਜਿਮਨੀ ਚੋਣ ਦੇ ਵਿੱਚ ਕਿਸੇ ਦੀ ਮਦਦ ਕਰੋਗੇ ਜਾਂ ਤੁਸੀਂ ਖੁਦ ਵੀ ਕੋਈ ਯੋਜਨਾ ਹੈਗੀ ਚੋਣ ਲੜਨ ਦੀ?
ਦੇਖੋ ਜੀ, ਗੱਲ ਇਹ ਹੈ ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਸ਼ੁਰੂ ਤੋਂ ਹੈ ਤੇ ਉਹਨਾਂ ਦੇ ਹੁਕਮ ਦੀ ਉਡੀਕ ਹੈ, ਤੇ ਉਹਨਾਂ ਦੀ ਇੱਥੇ ਗੈਰ ਹਾਜ਼ਰੀ ਦੇ ਵਿੱਚ ਸਰਦਾਰ ਤਰਸੇਮ ਸਿੰਘ ਜਿਹੜੇ ਨੇ ਉਹ ਇੰਚਾਰਜ ਬਣਾਏ ਹੋਏ ਨੇ, ਤੇ ਮੈਂ ਸਮਝਦਾ ਕਿ ਜਿਹੜੇ ਹੈਗੇ ਆ ਇਹਨਾਂ ਦੇ ਹੁਕਮ ਦੇ ਨਾਲ ਹੀ ਅੱਗੇ ਚੱਲਿਆ ਜਾਊ।
ਹਾਂਜੀ। ਜੀ।
ਮੈਂ ਆਪਣੇ ਤੌਰ 'ਤੇ ਕੋਈ ਬਿਆਨ ਨਹੀਂ ਦੇਣਾ ਚਾਹੁੰਦਾ।
ਨਹੀਂ, ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੁਹਾਨੂੰ ਕਹਿੰਦੇ ਨੇ ਵੀ ਤੁਸੀਂ ਵਿਧਾਨ ਸਭਾ ਬਰਨਾਲਾ ਦੀ ਚੋਣ, ਉਪ ਚੁਣਾਵ ਜਿਹੜਾ ਜਿਮਨੀ ਚੋਣ ਹੈ ਲੜੋ, ਤਾਂ ਫਿਰ ਤੁਹਾਡਾ ਕੀ ਫੈਸਲਾ ਹੋਊਗਾ?
ਦੇਖੋ ਜੀ, ਮੈਂ ਇੱਕ ਸੌ ਇੱਕ ਪਰਸੈਂਟ ਲੜੂੰਗਾ, ਉਹਦੇ ਵਿੱਚ ਕੋਈ ਜਿਹੜਾ ਹੈ ਕੋਈ ਹੈ ਹੀ ਨਹੀਂ, ਵਾਦ ਵਿਵਾਦ ਹੈ ਹੀ ਨਹੀਂ।
ਜੀ।
ਜੇ ਭਾਈ ਅੰਮ੍ਰਿਤਪਾਲ ਸਿੰਘ ਦਾ ਤੇ ਸਰਦਾਰ ਤਰਸੇਮ ਸਿੰਘ ਦਾ ਜਿਹੜਾ ਹੁਕਮ ਹੋਊਗਾ, ਹਰ ਹਾਲਤ ਵਿੱਚ ਲੜੂੰਗਾ, ਲੜਨਾ ਵੀ ਚਾਹੀਦਾ।
ਜੀ। ਇਹ ਸਨ ਸਰਦਾਰ ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ ਤੇ ਮਹਾਨ ਸਿੱਖ ਚਿੰਤਕ, ਜਿਨ੍ਹਾਂ ਨੇ ਖੁੱਲ੍ਹ ਕੇ ਔਨ on air ਰਾਹੀਂ ਆਪਣੇ ਸਿੱਖ ਸੰਗਤਾਂ ਮੂਹਰੇ ਆਪਣੇ ਬਿਆਨ ਰੱਖੇ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।